ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਤਰ੍ਹਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਗੱਭਣ ਝੋਟੀ ਸੇਲ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਮਾਲਕਾਂ ਤੋਂ ਲਵਾਂਗੇ, ਤਸੱਲੀ ਬਖਸ਼ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਪਾਸੇ ਚੱਲਦਾ ਰਹਿਣਾ ਹੈਗਾ। ਜਿਸ ਘਰ 'ਚ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ। ਮੰਨ ਕੇ ਚੱਲੋ ਖੇਤੀਬਾੜੀ ਦੇ ਸਹੀ ਧੰਦੇ ਦੇ ਨਾਲ ਬਾਈ ਹੋਣਾਂ ਦੇ ਕੋਲੇ ਦੋ ਤਿੰਨ ਦੇ ਕਰੀਬ ਪਸ਼ੂ ਰੱਖੇ ਹੋਏ ਆ, ਜਿਨ੍ਹਾਂ ਵਿੱਚੋਂ ਅੱਜ ਇੱਕ ਝੋਟੀ ਮਾਲਕ ਸੇਲ ਕਰ ਰਹੇ ਆ, ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਰਾਜੀ ਫੁੱਲ ਆ, ਕੱਦ ਵਾਲੀ ਝੋਟੀ ਆ। ਬਾਕੀ ਜਾਣਕਾਰੀ ਮਾਲਕਾਂ ਤੋਂ ਲੈ ਕੇ ਦਿੰਦੇ ਆ। ਨੰਬਰ ਸਕਰੀਨ ਤੇ ਥੱਲੇ ਆਪਾਂ ਚੱਲਦਾ ਰਹਿਣਾ ਗਾ, ਤਸੱਲੀ ਪਰਖ ਤੁਸੀਂ ਕਰ ਲੈਣੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਓਕੇ ਜੀ।
ਓਕੇ ਜੀ, ਨਾਮ ਦੱਸ ਜੀ ਆਪਣਾ।
ਮੇਰਾ ਨਾਮ ਜੀ ਠਾਕਰ ਸਿੰਘ ਹੈ।
ਪਿੰਡ ਜੀ ਆਪਣਾ?
ਬੁਰਜ ਥਰੋੜ ਜੀ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਬਠਿੰਡਾ। ਫੂਲ ਜੀ।
ਭਗਤਾ ਭਾਈ ਕੇ ਨੇੜੇ ਹੈ?
ਹਾਂਜੀ, ਭਾਈ ਭਗਤਾ ਨਾਲ ਹੀ ਰਹਿ ਜਾਂਦਾ 4 ਕਿਲੋਮੀਟਰ ਤੇ।
ਠੀਕ ਹੈ ਜੀ।
ਸੂਏ ਵਾਲਾ ਬੁਰਜ ਵੱਜਦਾ ਜੀ, ਸੂਏ ਤੇ।
ਸੂਏ ਵਾਲਾ।
ਹਾਂਜੀ।
ਕਿੰਨੇ ਨੰਬਰ ਗਲੀ 'ਚ ਘਰ ਆਪਣਾ?
4 ਨੰਬਰ 'ਚ ਜੀ।
4 ਨੰਬਰ ਗਲੀ?
ਹਾਂਜੀ।
ਓਕੇ ਜੀ। ਮੋਬਾਈਲ ਨੰਬਰ ਜੀ ਆਪਣਾ?
98762 36070।
ਇਹ ਬਾਈਆਂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਜਿਹੜੀ ਵੀ ਆਪਾਂ ਝੋਟੀ ਦੇਖਦੇ ਆਪਣੀ ਘਰ ਦੀ ਆ?
ਹਾਂਜੀ, ਘਰ ਦੀ ਹੈ ਝੋਟੀ।
ਠੀਕ ਹੈ ਜੀ। ਕਿੰਨਵਾਂ ਸੂਆ ਜੀ?
ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ।
ਕਿੰਨੇ ਦਿਨ ਹਲੇ ਸੂਣ ਦੇ ਬਾਕੀ?
ਬਾਈ ਹੁਣ ਤਾਂ 5-7 ਦਿਨ ਲਊਗੀ।
5-7 ਦਿਨ।
ਹਾਂਜੀ।
ਠੰਡੀ ਸੀਲ ਕਿਵੇਂ ਜੀ?
ਠੰਡੀ ਸੀਲ ਜੀ, ਆਪਣੀ ਘਰੇ ਚੋਈ ਵੀ ਹੈ, ਗਾਰੰਟੀ ਆਪਣੀ, ਕੋਈ ਭਾਰ ਦੀ, ਕੋਈ ਥਣ ਦੀ ਫੁੱਲ ਗਾਰੰਟੀ ਹੋਊਗੀ।
ਘਰ ਦੀ ਕੱਟੀ ਆ?
ਹਾਂ, ਇਹ ਘਰ ਦੀ ਕੱਟੀ ਹੈ, ਘਰੇ ਚੋਈ ਵੀ ਹੈ ਸਾਡੀ ਪਹਿਲੇ ਸੂਏ।
ਕਿੰਨਾ ਕੁ ਦੁੱਧ ਪਿਆ ਹੈ ਲੋਕ?
ਪਹਿਲੇ ਪਿਛਲੇ ਜੀ ਇਹਨੇ ਬਸ 10 ਤੋਂ 11 ਲੀਟਰ ਹੋਊਗਾ। ਆਪ ਦਰਮਿਆਨੀ ਜੀ ਸੇਵਾ ਨਾਲ ਘਰੇ ਚੋਈ ਵੀ ਆਪਣੀ, ਕੋਈ ਐ ਕੋਈ ਫੀਡ ਵਗੈਰਾ ਨਹੀਂ, ਆਪਦੇ ਘਰ ਦੀ ਸੇਵਾ ਤੇ ਨਾਰਮਲ ਤੇ।
ਕਿੰਨਾ ਕੁ ਪਿਆ ਦੁੱਧ?
ਹੈਂ? ਐਤਕੀਂ ਜੀ ਉਮੀਦ ਕਰਦੇ ਵੀ ਜਾਊਗੀ 14-15 ਤੇ ਤਾਂ ਜਾਣੀ ਚਾਹੀਦੀ ਹੈ, ਜਾਣੀ ਚਾਹੀਦੀ ਹੈ। ਹਾਂਜੀ।
ਲੈ ਵੀ ਦੋਸਤੋ, ਮਾਲਕਾਂ ਦੀ ਘਰ ਦੀ ਝੋਟੀ ਆ, ਦੂਜਾ ਸੂਆ ਓਰੀਜਨਲ। ਮਾਲਕ ਕਹਿੰਦੇ ਵੀ 5-7 ਦਿਨ ਰਹਿੰਦੇ ਆ ਸੂਣ ਦੇ ਬਾਕੀ ਆ। ਕੱਢ ਕੇ ਬਾਹਰ ਨੂੰ ਵੀਰੇ ਤੋਰ ਕੇ ਦਿਖਾ ਦਈਏ। ਠੰਡੀ ਸੀਲ ਪੂਰੀ ਆ, ਅਸੀਂ ਦੇਖ ਹੀ ਸਕਦੇ ਆ। ਕਰਮਾਂ ਵਾਲੀ ਜੁਗਾਲੀ ਕਰੀ ਜਾਂਦੀ ਆ, ਸੀਲ ਸਲਾਗ ਪੂਰੀ ਆ। ਕੱਦ ਵਿੱਚ ਚੰਗਾ ਕਰਮਾਂ ਵਾਲੇ ਲਓ, ਜੈਡ ਬਲੈਕ ਆ ਜਾਂਦੀ ਆ, ਰਾਜੀ ਫੁੱਲ ਆ, ਗੋਲ ਮਟੋਲ ਪਈ ਆ, ਆੜ੍ਹਤੀਆਂ ਦੇ ਸਿਰਹਾਣੇ ਵਰਗੀ। ਬਾਕੀ ਅਜੇ 5-7 ਦਿਨ ਪਏ ਆ ਸੂਣ ਦੇ ਬਾਕੀ ਇਹਨਾਂ ਚ। ਲੈ ਜੀ ਵੀਰੇ ਮੋੜ ਲਈ। ਥਣ ਭਾਂਡੇ ਜਿੰਨੀ ਕਹਿ ਗਏ ਉਨੀ ਸਾਫ ਆ। ਚਾਰ ਹੀ ਥਣ ਆ, ਕੱਲਾ ਕੱਲਾ ਨਿਕਲਿਆ ਆਪਣੀ ਸਕਰੀਨ ਤੇ ਲੱਗਿਆ। ਸਿੰਗਾਂ ਪੱਖੋਂ ਵੀ ਗੋਲ ਸਿੰਗਾਂ ਜਾਈ ਲਓ। ਕਰਮਾਂ ਵਾਲੀ ਤੁਰੀ ਫਿਰਦੀ ਵੀ ਜੁਗਾਲੀ ਕਰੀ ਜਾਂਦੀ ਆ, ਸੀਲ ਸਲਾਗ ਪੂਰੀ ਆ। ਆਹ ਥਣ ਭਾਂਡਾ ਤੁਸੀਂ ਦੇਖਣਾ ਲਓ।
5-7 ਦਿਨ ਦੇ ਕਰੀਬ ਹਲੇ ਕੱਚੀ ਆ। ਆਹ ਜਿਹੜੇ ਤੁਸੀਂ ਲੇਵੇ ਦੀ ਬਲਦਾ ਦੇਖ ਰਹੇ ਆ, ਸਾਰੇ ਕਰਮਾਂ ਵਾਲੀ ਕੱਢ ਕੇ ਸੂਗੀ, ਵੱਡੀ ਵੱਡੀ ਹੋਦਾ ਲਓ। ਇੱਕ ਜੀ ਜਿਹੜੀ ਪੈਰ ਤੇ ਗਾਂਢੀ ਸੀ, ਇਹ ਕਿਵੇਂ ਜੀ?
ਇਹ ਵੀਰੇ ਜਮਾਂਦਰੂ ਹੀ ਐ, ਮੈਂ ਕਹਿ ਦਈਏ।
ਅੱਛਾ, ਪਹਿਲੇ ਦਿਨ ਤੋਂ ਹੀ ਆ।
ਹਾਂ, ਪਹਿਲਾਂ ਤੋਂ ਹੀ ਆਏ।
ਠੀਕ ਹੈ ਜੀ।
ਹਾਂਜੀ, ਹਾਂ।
ਵੈਸੇ ਇਹ ਚ ਕੋਈ ਪ੍ਰੋਬਲਮ ਹੈ?
ਨਾ ਨਾ, ਕੋਈ ਪ੍ਰੋਬਲਮ ਨਹੀਂ, ਇੰਨਾ ਚਿਰ ਹੋ ਗਿਆ ਮੈਂ ਕਹਿ ਦਈਏ ਕਹਿਣ ਨੂੰ ਕੋਈ ਕੋਈ
ਠੀਕ ਹੈ। ਲੈ ਵੀ ਦੋਸਤੋ, ਜਮਾਂਦਰੂ ਆ, ਪਹਿਲੇ ਦਿਨ ਤੇ ਮਾਲਕ ਕਹਿੰਦੇ ਜਦੋਂ ਜਨਮ ਲਿਆ ਕੱਟੀ ਨੇ ਉਸ ਦਿਨ ਦੀ ਆ।
ਹਾਂ।
ਬਾਕੀ ਕਿਵੇਂ ਜੀ, ਇਹ ਨਾ ਪੋਲੀ ਹੈ ਕਿ ਕਿਵੇਂ?
ਇਹ ਕੱਢ ਗਈ ਆ, ਨਾ ਪੋਲੀ ਵਾ, ਕੱਢੀ ਹੈ।
ਠੀਕ ਹੈ ਜੀ, ਇਹ ਇਲਾਜ ਤੇ ਹੋ ਸਕਦਾ ਵੈਸੇ?
ਹਾਂ, ਹੋ ਸਕਦਾ, ਪੁੱਛਿਆ ਸੀ ਉਹਨੇ, ਸੂਣ ਤੋਂ ਬਾਅਦ ਹੋ ਜਾਊਗਾ।
ਠੀਕ ਹੈ ਜੀ। ਮਾਲਕ ਨੇ ਵੀ ਡਾਕਟਰਾਂ ਨਾਲ ਸਲਾਹ ਕੀਤੀ ਸੀ ਆਪਾਂ, ਡਾਕਟਰ ਸਾਹਿਬ ਕਹਿੰਦੇ ਵੀ ਜਦੋਂ ਇਹ ਸੂ ਪਈ ਕਰਮਾਂ ਵਾਲੀ, ਉਸ ਤੋਂ ਬਾਅਦ ਇਹਦਾ ਇਲਾਜ ਹੋ ਜਾਊਗਾ।
ਉਹ ਇਲਾਜ ਹੋ ਜਾਊਗਾ।
ਬਾਕੀ ਹੁਣ ਗੱਭਣ ਪਸ਼ੂ ਆ, ਉਹ ਆਪੋ ਨੂੰ ਪਤਾ ਆ ਵੀ ਮੈਡੀਸਨ ਵਗੈਰਾ ਲੱਗਣੀ ਆ, ਇੰਜੈਕਸ਼ਨ ਵਗੈਰਾ ਵੀ ਲੱਗਣਗੇ।
ਹਾਂ। ਹਾਂ।
ਵੈਸੇ ਕੋਈ ਏਡੀ ਵੱਡੀ ਪ੍ਰੋਬਲਮ ਹੈ ਨੀ ਗੀ। ਬਾਕੀ ਤੁਸੀਂ ਆ ਕੇ ਚੈੱਕ ਕਰ ਹੀ ਲੈਣੀ ਆ। ਮਾਲਕ ਕਹਿੰਦੇ ਆਪਣੇ ਵੱਲੋਂ ਭਾਰਤ ਸੇ ਦੀ ਫੁੱਲ ਗਾਰੰਟੀ ਆ। ਥਣਾਂ ਦੀ ਓਕੇ ਜੀ?
Okay okay okay.
ਲਓ ਜੀ, ਥਣਾਂ ਦੀ ਡਨ ਆ ਜਮਾ। ਬਾਕੀ ਤੁਸੀਂ ਤਸੱਲੀ ਕਰ ਹੀ ਲੈਣੀ ਆ। ਲਓ ਜੀ, ਕਰਮਾਂ ਵਾਲੀ ਹਲੇ ਵਿੱਚ ਗਾਲੀ ਕਰੀ ਜਾਂਦੀ ਆ। ਤੇ ਆ ਜੇ ਜਾਂ ਮੁੱਲ ਜੀ ਵੇਚਣ ਵਾਲਾ ਜਸਟ ਨੋ?
ਇਹ 145 ਹੈ ਜੀ।
145?
ਹਾਂ ਜੀ।
ਹੋ ਜੀ ਵਿੱਚੋਂ ਮਾਣ ਦੀ?
ਬਸ ਮਾਣ ਤਾਣ ਹੀ ਹੋਊਗਾ, ਬਸ ਥੋੜਾ ਬਹੁਤਾ, 145 ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਮੁੱਲ 1,45,000 ਰੁਪਏ, ਬਿਲਕੁਲ ਜਾਇਜ਼ ਮੁੱਲ ਆ, ਜਾਇਜ਼ ਮੁੱਲ ਕੀਤਾ। ਸਿੱਧੇ ਸਾਦੇ ਜਿਹੇ ਬੰਦੇ ਆ, ਦੇਸੀ ਜਿਹੇ ਆਪਣੇ ਵਰਗੇ ਆਮ ਘਰਾਂ ਵਾਲੇ, ਕੋਈ ਉਹ ਗੱਲ ਹੈ ਨੀ ਗੀ। 145 ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਫੋਨ ਨੰਬਰ ਸਕਰੀਨ ਤੇ, ਕਿਸੇ ਵੀ ਭਰਾ ਨੂੰ ਝੋਟੀ ਪਸੰਦ ਆ ਸੋ ਮਾਲਕ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।